Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ ਸੁਖਨੈਬ ਸਿੰਘ ਸਿੱਧੂ ਤੁਹਾਡੇ ਉਸ ਪ੍ਰੋਗਰਾਮ ਦੇ ਨਾਲ ਸ਼ਾਮਲ ਹਾਂ ਜਿਹਨੂੰ ਤੁਸੀਂ ਹਰੇਕ ਹਫਤੇ ਬੇਸਬਰੀ ਨਾਲ ਉਡੀਕ ਰਹੇ ਹੋ। ਗਿਣਤੀ ਬੇਸ਼ੱਕ ਥੋੜ੍ਹੀ ਹੈ, ਪਰ ਸੁਣਨ ਵਾਲੇ ਸੁਹਿਰਦ ਲੋਕ ਸਾਡੇ ਨਾਲ ਜੁੜਦੇ ਆ, ਸਾਨੂੰ ਇਸੇ ਗੱਲ ਦਾ ਮਾਣ ਹੈ। Ranjit Singh Kuki Gill ਸਾਡੇ ਨਾਲ ਸ਼ਾਮਲ ਹੈ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
Welcome ਜੀ। ਤੇ ਗਿੱਲ ਸਾਹਿਬ, ਸਭ ਤੋਂ ਪਹਿਲਾਂ ਅਕਾਲੀ ਦਲ ਦੀ ਗੱਲ ਕਰ ਲਈਏ, A for Akali, ਤੇ ਜਿਹੜੀਆਂ ਉਹਨਾਂ ਨੇ ਟਿਕਟਾਂ ਵੰਡੀਆਂ ਨੇ ਉਹਨਾਂ ਨੂੰ ਕਰਕੇ ਵੀ ਰੌਲਾ ਹੈ। ਇੱਕ ਦੋ ਥਾਵਾਂ ਤੇ ਕਹਿੰਦੇ ਉਮੀਦਵਾਰ ਵੀ ਵਧੀਆ ਨਹੀਂ ਲੱਭ ਰਹੇ। ਢੀਂਡਸਾ ਹੋਰਾਂ ਦੇ ਨਾਲ ਕੀ ਇਹਨਾਂ ਦਾ ਕਲੈਸ਼ ਪੈਣ ਦੇ ਆਸਾਰ ਹੈ ਜਾਂ ਸਮਝੌਤਾ ਹੋ ਜਾਊਗਾ ਜੀ?
ਅਕਾਲੀ ਦਲ, ਕੱਲ੍ਹ ਮੇਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਲ ਗੱਲ ਵੀ ਹੋਈ ਸੀਗੀ। ਉਹਨਾਂ ਨੇ, ਮੈਂ ਪੁੱਛਿਆ ਸੀ ਉਹਨਾਂ ਨੂੰ ਵੀ ਤੁਹਾਡੀ ਜਿਹੜੀ ਮੀਟਿੰਗ ਹੋਈ ਆ ਸੁਖਬੀਰ ਸਿੰਘ ਬਾਦਲ ਨਾਲ, ਉਹਦਾ ਕੀ ਸਿੱਟਾ ਨਿਕਲਿਆ?
ਜੀ
ਉਹ ਕਹਿੰਦੇ ਵੀ ਉਹ ਤਾਂ ਸਿਰਫ ਆਪਣੀ ਗਲਤੀ ਮਹਿਸੂਸ ਕਰ ਰਿਹਾ ਸੀ, ਇਸ ਤੋਂ ਇਲਾਵਾ ਕੋਈ ਸਿੱਟਾ ਨਹੀਂ ਨਿਕਲਿਆ ਗਾ ਤੇ ਨਾ ਮੈਂ ਆਪਣੇ ਮੁੰਡੇ ਲਈ ਕੋਈ ਟਿਕਟ ਮੰਗ ਰਿਹਾ ਹੈਗਾ। ਇਹ ਗਲਤ ਪਰਸੈਪਸ਼ਨ ਦਿੱਤੀ ਜਾ ਰਹੀ ਹੈ। ਜਿਹੜੀ ਅਸੀਂ ਗੱਲ ਉਠਾਈ, ਆਪਣਾ ਰੋਸ ਉਠਾਇਆ, ਉਹ ਅਸੀਂ ਇਸ ਗੱਲ ਤੇ ਉਠਾਇਆ ਕਿ ਸਾਨੂੰ ਕੰਸਲਟ ਨਹੀਂ ਕੀਤਾ ਗਿਆ ਜਦੋਂ ਇਹਨਾਂ ਨੇ ਟਿਕਟਾਂ ਦੀ ਵੰਡ ਕੀਤੀ, ਖਾਸ ਕਰਕੇ ਸੰਗਰੂਰ ਦੀ।
ਹੂੰ
ਉਹ ਜਿਹੜੀ ਹੈਗੀ ਆ ਉਹ ਅਨਰਿਟਨ ਇਹਨਾਂ ਦਾ ਐਗਰੀਮੈਂਟ ਸੀ ਵੀ ਜਿਹੜਾ ਵੀ ਕੋਈ ਸੰਗਰੂਰ ਦੇ ਬਾਰੇ ਕੋਈ ਫੈਸਲਾ ਹੋਊਗਾ, ਉਹਦੇ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਸਲਾਹ ਲਈ ਜਾਊਗੀ, ਜਿਹੜੀ ਕਿ ਇਹਨਾਂ ਨੇ ਲਈ ਨਹੀਂ ਹੈਗੀ।
ਜੀ ਜੀ
ਉਹਨਾਂ ਨੇ ਆਪਣੇ ਲੈਵਲ ਤੇ ਹੀ ਆਪਣੇ ਵੱਲੋਂ ਹੀ ਐਲਾਨ ਕੀਤੇ ਜਿਹੜੇ ਟਿਕਟਾਂ ਦੇ ਐਲਾਨ ਕੀਤੇ ਹੈਗੇ ਆ, ਕਿਉਂਕਿ ਇਹਨਾਂ ਨੂੰ 2 ਦਿਨ ਪਹਿਲੇ ਪਤਾ ਲੱਗ ਗਿਆ ਸੀ ਵੀ ਇਸ ਤਰ੍ਹਾਂ ਟਿਕਟ ਕੱਟੀ ਜਾਣੀ ਹੈਗੀ ਆ।
ਹੂੰ ਜੀ
ਪਰ ਇਹ ਕਹਿੰਦੇ ਸਾਡੀ ਇਹ ਕਦੀ ਮੰਗ ਹੀ ਹੈ ਨਹੀਂ ਸੀਗੀ, ਬਲਕਿ ਅਸੀਂ ਤਾਂ ਹੋਰ ਟਿਕਟਾਂ ਜ਼ਰੂਰ ਮੰਗ ਰਹੇ ਸੀਗੇ, ਜਿਵੇਂ ਬੀਬੀ ਪਰਮਜੀਤ ਕੌਰ ਗੁਲਸ਼ਨ ਆ ਫਰੀਦਕੋਟ ਤੋਂ, ਉਹਨਾਂ ਲਈ ਅਸੀਂ ਮੰਗ ਜ਼ਰੂਰ ਕਰ ਰਹੇ ਸੀਗੇ ਕਿ ਜਿਹੜੀ ਜਸਟਿਸ ਨਿਰਮਲ ਸਿੰਘ ਦੇ ਵਾਈਫ ਨੇ ਤੇ ਧੰਨਾ ਸਿੰਘ ਗੁਲਸ਼ਨ ਹੋਣਾਂ ਦੀ ਬੇਟੀ ਹੈਗੀ ਆ ਉਹ, ਕਿਉਂਕਿ ਉਹਨਾਂ ਦਾ ਪੁਰਾਣਾ ਅਕਾਲੀ ਇਤਿਹਾਸ ਹੈਗਾ ਤੇ ਉਹ ਪਹਿਲੇ ਮੈਂਬਰ ਪਾਰਲੀਮੈਂਟ ਰਹਿ ਵੀ ਚੁੱਕੇ ਨੇ।
ਹੂੰ ਹੂੰ ਜੀ ਹੂੰ
ਪਰ ਇਹਨਾਂ ਨੇ ਇਸ ਗੱਲ ਵੱਲ ਕੋਈ ਤਵੱਜੋ ਨਹੀਂ ਦਿੱਤੀ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਬਿਲਕੁਲ
ਪਰ ਮਤਲਬ ਕਿ ਕ੍ਰਾਈਸਿਸ ਹੈਗਾ ਹਜੇ ਵੀ ਅੰਦਰ, ਬੇਵਿਸ਼ਵਾਸੀ ਹੈਗੀ ਆ, ਲੋਕਾਂ ਵਿੱਚ ਵੀ ਭਰੋਸੇਯੋਗਤਾ ਦੀ ਕਮੀ ਹੈਗੀ। ਆਪਾਂ ਬਾਰ-ਬਾਰ ਇਹ ਗੱਲ ਉਠਾ ਰਹੇ ਹੈਗੇ ਆ, ਜਿਸ ਤਰ੍ਹਾਂ ਲੀਹ ਤੇ ਲਿਆਉਣਾ ਚਾਹੀਦਾ ਸੀ ਅਕਾਲੀ ਦਲ ਨੂੰ, ਉਸ ਤਰ੍ਹਾਂ ਅਕਾਲੀ ਦਲ ਲੀਹ ਤੇ ਆ ਨਹੀਂ ਰਿਹਾ ਹਜੇ ਤੱਕ ਵੀ, ਇਹਨਾਂ ਨੇ ਐਫਰਟਸ ਇੰਨੀਆਂ ਕਰਨ ਦੇ ਬਾਵਜੂਦ ਵੀ। ਪਰ ਜਿਹੜਾ ਇਹਨਾਂ ਦਾ ਆਪਸ 'ਚ ਰੋਸਾ ਹੈਗਾ ਉਹ ਬਰਕਰਾਰ ਹੈਗਾ।
ਜੀ ਜੀ। ਅਗਲੀ ਗੱਲ ਕਰ ਲਈਏ ਜੀ ਫਿਰ ਰੋਸੇ ਦੀ, ਤੇ Kanwar Vijay Partap ਹੋਰਾਂ ਨੇ ਵੀ ਰੋਸਾ ਵੀ ਜ਼ਾਹਰ ਕਰਿਆ, ਕੁਝ ਤੱਥ ਵੀ ਸਾਹਮਣੇ ਲਿਆ ਕੇ ਰੱਖਤੇ ਆ ਜੀ।
ਉਹਨਾਂ ਨੇ ਜਿਹੜੇ Kanwar Vijay Partap ਆ, ਜਿਹੜੇ ਅੰਮ੍ਰਿਤਸਰ ਨਾਰਥ ਤੋਂ ਐਮਐਲਏ ਆ ਆਪ ਪਾਰਟੀ ਦੇ, ਉਹ ਟਾਈਮ ਟਾਈਮ ਤੇ ਗੱਲ ਉਠਾਉਂਦੇ ਰਹਿੰਦੇ ਆ, ਜਿਹੜੀ ਗਵਰਨਮੈਂਟ ਨੂੰ ਉਹਨਾਂ ਦੀਆਂ ਪਾਲਿਸੀਜ਼ ਨੂੰ ਉਹ ਪਬਲਿਕ ਕਰ ਰਹੇ ਹੈਗੇ ਆ ਕਿ ਜੋ ਇਹ ਦੱਸ ਰਹੇ ਹੈਗੇ ਆ ਉਹ ਅਸਲ 'ਚ ਸੱਚਾਈ ਨਹੀਂ ਹੈਗੀ। ਹੁਣ ਉਹਨਾਂ ਨੇ ਬਹੁਤ ਅਹਿਮ ਮੁੱਦਾ ਉਠਾਇਆ ਜਦੋਂ ਇੱਕ ਪਬਲਿਕ ਮੀਟਿੰਗ ਸੀਗੀ ਉਹਦਾ ਉੱਥੇ ਜਿਹੜੀ ਇਲੈਕਸ਼ਨਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੀ ਇਲੈਕਸ਼ਨ ਰੈਲੀ ਸੀਗੀ, ਇਹ ਉਹਨਾਂ ਦੇ ਇਲਾਕੇ ਵਿੱਚ ਨਾਰਥ ਅੰਮ੍ਰਿਤਸਰ ਨਾਰਥ 'ਚ ਹੀ ਰੱਖੀ ਹੋਈ ਸੀ, ਤੇ ਉੱਥੇ ਇਹਨਾਂ ਨੇ 46 ਮਿੰਟ ਦਾ ਲੈਕਚਰ ਦਿੱਤਾ ਹੈਗਾ Kanwar Vijay Partap ਨੇ।
ਜੀ
ਤੇ ਉਹਨਾਂ ਨੇ ਉਸ ਵਿੱਚ ਜਿਹੜੇ ਤੱਥ ਉਜਾਗਰ ਕੀਤੇ ਹੈਗੇ, ਉਹਨਾਂ ਨੇ ਡਰੱਗ ਦੇ ਇਸ਼ੂ ਤੇ ਗੱਲ ਕੀਤੀ ਹੈਗੀ। ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਮੇਰਾ ਫੋਨ ਜਿਹੜਾ ਹੈਗਾ ਲਗਾਤਾਰ ਟੈਪ ਕੀਤਾ ਜਾਂ ਟੇਪ ਕੀਤਾ ਜਾ ਰਿਹਾ ਹੈਗਾ, ਤੇ ਉਸ ਬਾਰੇ ਕਹਿੰਦੇ ਮੈਂ ਗੱਲ ਵੀ ਕੀਤੀ ਸੀ ਰਾਘਵ ਚੱਢੇ ਨਾਲ, ਉਹਨਾਂ ਨੇ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਸੰਤੁਸ਼ਟੀ ਵਾਲਾ ਆਨਸਰ ਨਹੀਂ ਦਿੱਤਾ ਵੀ ਅਸੀਂ ਦੇਖਾਂਗੇ ਜਾਂ ਕਰਾਂਗੇ। ਉਹ ਕਹਿੰਦਾ ਵੀ ਜੋ ਵੀ ਫੈਸਲੇ ਇੱਥੇ ਹੁੰਦੇ ਨੇ ਉਹ ਸਾਰੇ ਰਾਘਵ ਚੱਢੇ ਦੇ ਇਸ਼ਾਰਿਆਂ ਤੇ ਹੁੰਦੇ ਨੇ। ਤੇ ਉਹਨਾਂ ਦੇ ਬਾਰੇ ਹੀ ਉਹਨਾਂ ਜ਼ਿਕਰ ਕੀਤਾ ਕਿ ਇੱਥੇ ਦੋ ਪੁਲਿਸ ਆਫੀਸਰ ਨੇ ਅੰਮ੍ਰਿਤਸਰ ਦੇ ਵਿੱਚ, ਇੱਕ ਡਿਪਟੀ ਸੁਪਰਡੈਂਟ ਪੁਲਿਸ ਹੈ, ਇੱਕ ਸੁਪਰਡੈਂਟ ਪੁਲਿਸ ਆ, ਜਿਹੜੇ ਕਿ ਉਹਨਾਂ ਦੀ ਦੇਖ ਰੇਖ ਹੇਠ ਸਾਰਾ ਨਸ਼ੇ ਦਾ ਵਪਾਰ ਇੱਥੇ ਚੱਲ ਰਿਹਾ ਹੈਗਾ।
ਜੀ ਜੀ
ਤੇ ਮੈਂ ਇਸ ਬਾਰੇ ਡੀਜੀਪੀ ਨਾਲ ਵੀ ਗੱਲ ਕਰ ਚੁੱਕਿਆ ਹੈਗਾ ਤੇ ਮੈਂ ਇਸ਼ੂ ਉਠਾਇਆ ਵੀ ਹੈਗਾ ਅੱਗੇ ਵੀ। ਉਦੋਂ ਕੁਲਦੀਪ ਸਿੰਘ ਧਾਲੀਵਾਲ ਸਟੇਜ ਤੇ ਮੌਜੂਦ ਸੀਗੇ ਜਦੋਂ ਬੋਲ ਰਿਹਾ ਸੀਗਾ। ਇਹ ਬਹੁਤ ਵਾਇਰਲ ਵੀ ਹੋਈ ਹੈ ਇਹਨਾਂ ਦੀ ਕਲਿੱਪਸ ਜਿਹੜੀਆਂ ਨੇ, ਤੇ ਉਹਨਾਂ ਨੇ ਸਿੱਧਾ ਸਿੱਧਾ ਨਾਂ ਲਿਆ ਰਾਘਵ ਚੱਢੇ ਦਾ ਕਿ ਇਹਨਾਂ ਦੋਨਾਂ ਅਫਸਰ ਦੇ ਪਿੱਛੇ ਪੁਸ਼ਤ ਪਨਾਹੀ ਜਿਹੜੀ ਹੈਗੀ ਆ ਉਹ ਰਾਘਵ ਚੱਢੇ ਦੀ ਹੈਗੀ ਆ।
ਜੀ
ਤੇ ਰਾਘਵ ਚੱਢਾ ਹੁਣ ਬਹੁਤ ਚਿਰ ਤੋਂ ਲੱਭ ਨਹੀਂ ਰਿਹਾ ਵੀ ਹੈ ਕਿੱਥੇ ਆ ਉਹ। ਨਾ ਤਾਂ ਉਹ ਆਪਣੇ ਜਿਹੜਾ ਇਹਨਾਂ ਦਾ ਸੁਪਰੀਮੋ ਹੈਗੇ ਅਰਵਿੰਦ ਕੇਜਰੀਵਾਲ ਜੇ ਦਿੱਲੀ ਦੇ ਚੀਫ ਮਿਨਿਸਟਰ ਆ, ਉਹਨਾਂ ਦੀ ਅਰੈਸਟ ਤੋਂ ਬਾਅਦ ਉਹਦਾ ਕੋਈ ਪ੍ਰਤੀਕਰਮ ਆਇਆ ਹੈਗਾ, ਤੇ ਨਾ ਹੁਣ ਕੋਈ ਉਹਨਾਂ ਦਾ ਇਲੈਕਸ਼ਨਸ ਦੇ ਦੌਰਾਨ ਕਿਸੇ ਤਰ੍ਹਾਂ ਦਾ ਕੋਈ ਪ੍ਰਤੀਕਰਮ ਆਇਆ ਹੈਗਾ। ਪਰ ਜਿਹੜੀਆਂ ਇਸ ਤਰ੍ਹਾਂ ਦੀਆਂ ਡੈਮਨਿੰਗ ਉਹਨਾਂ ਨੇ ਐਕੁਜੀਸ਼ਨਸ ਲਾਈਆਂ ਨੇ Kanwar Vijay Partap ਨੇ, ਉਹ ਇਟਸੈਲਫ ਬਹੁਤ ਇੰਪੋਰਟੈਂਟ ਨੇ। ਤੇ ਇਹ ਤਾਂ ਸਾਰਿਆਂ ਨੂੰ ਪਬਲਿਕ 'ਚ ਪਹਿਲੇ ਹੀ ਪਰਸੈਪਸ਼ਨ ਆ ਵੀ ਜਿਹੜਾ ਨਸ਼ੇ ਦਾ ਵਪਾਰ ਹੈਗਾ ਪੰਜਾਬ ਵਿੱਚ, ਇਹ ਵਿਦਆਊਟ ਪੋਲੀਟੀਕਲ ਬੈਕਿੰਗ ਤੋਂ ਚੱਲ ਹੀ ਨਹੀਂ ਸਕਦਾ ਇਹ, ਤੇ ਪੁਲਿਸ ਦੀ ਜਿਹੜਾ ਸਹਿਯੋਗ ਤੋਂ ਬਗੈਰ। ਸੋ ਉਹਨਾਂ ਨੇ ਹੁਣ ਵਾਕਈ ਪੁਖਤਾ ਤੌਰ ਵਿੱਚ ਇਹ ਗੱਲ ਉਠਾਈ ਹੈਗੀ ਹੈ, ਸਿਟਿੰਗ ਐਮਐਲਏ ਹੈਗੇ ਆ, ਰੂਲਿੰਗ ਪਾਰਟੀ ਦੇ ਐਮਐਲਏ ਹੈਗੇ ਆ ਇਹਦੇ ਬਾਰੇ, ਪਰ ਸਰਕਾਰ ਦਾ ਕੋਈ ਕਿਸੇ ਤਰ੍ਹਾਂ ਦਾ ਨਾ ਪੁਲਿਸ ਦਾ ਕੋਈ ਪ੍ਰਤੀਕਰਮ ਨਹੀਂ ਆਇਆ।
ਜੀ ਜੀ। ਅਗਲੀ ਗੱਲ ਗਿੱਲ ਸਾਹਿਬ, ਹੁਣ ਜਦੋਂ ਆਪਾਂ ਛੇੜੀ ਆ ਤਾਂ ਥੋੜ੍ਹੀ ਜਿਹੀ ਆਮ ਆਦਮੀ ਪਾਰਟੀ ਦੀ ਹੀ ਕਰ ਲਈਏ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਬਾਰੇ ਕੱਲ ਇੱਕ ਜਿਹੜੀ ਸੁਣਵਾਈ ਹੋਈ, ਮਨੀਸ਼ ਸਿਸੋਦੀਆ ਦੀ ਵੀ ਸੁਣਵਾਈ ਕੱਲ ਹੋਈ, ਜਿਹੜੇ ਤੇ ਕਿਹਾ ਗਿਆ ਕਿ 29 ਅਪ੍ਰੈਲ ਨੂੰ ਤੁਹਾਡੇ ਤੇ ਕਾਰਵਾਈ ਹੋਊ, ਜਿਹੜਾ ਸੁਣਵਾਈ ਹੈ ਸੌਰੀ। ਤਾਂ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਮਾਮਲੇ ਦੇ ਵਿੱਚ ਈਡੀ ਨੇ ਜਿਹੜੀਆਂ ਗੱਲਾਂ ਕਹੀਆਂ ਕਿ ਇਹ ਬੇਲ ਲੈਣਾ ਚਾਹੁੰਦੇ ਨੇ ਔਰ ਉਹ ਮੈਡੀਕਲ ਨੂੰ ਆਧਾਰ ਬਣਾ ਕੇ ਲੈਣਾ ਚਾਹੁੰਦੇ ਆ ਔਰ ਇਹ ਮਿੱਠਾ ਖਾ ਰਹੇ ਆ, ਅੰਬ ਖਾ ਰਹੇ ਆ ਜਾਂ ਕੁਝ ਹੋਰ ਹੈ। ਉਹਨਾਂ ਨੇ ਜੇਲ੍ਹ ਮੈਨੂਅਲ ਵੀ ਪੇਸ਼ ਕਰਤਾ ਕਿ ਆਹ ਫੂਡ ਦੇ ਵਿੱਚ ਇਹਨੂੰ ਦਿੱਤਾ ਜਾ ਰਿਹਾ ਤੇ ਇਹ ਖਾ ਰਹੇ ਆ।
ਜਦੋਂ ਇਹਨਾਂ ਦੀ ਹੁਣ ਅਰੈਸਟ ਹੋ ਕੇ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਸੀ ਨਾ ਦਿੱਲੀ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਨੂੰ, ਤਾਂ ਉਦੋਂ ਕੋਰਟ ਨੇ ਇਹਨਾਂ ਨੂੰ ਅਲਾਓ ਕੀਤਾ ਸੀਗਾ ਕਿ ਆਪਣੇ ਘਰੋਂ ਇਹ ਆਪਣਾ ਰੋਟੀ ਮੰਗਵਾ ਸਕਦੇ ਹੈਗੇ ਆ, ਜਦ ਕਿ ਇਹ ਐਕਸੈਪਸ਼ਨ ਹੁੰਦੀ ਹੈਗੀ। ਵੈਸੇ ਤਾਂ ਸਾਰਿਆਂ ਨੂੰ ਹੁੰਦਾ ਕਿ ਤੁਸੀਂ ਜੇਲ੍ਹ ਦੀ ਰੋਟੀ ਖਾਣੀ ਹੈਗੀ ਆ। ਜੇਲ੍ਹ ਦੀ ਰੋਟੀ ਐਡੀ ਕੋਈ ਮਾੜੀ ਨਹੀਂ ਹੁੰਦੀ, ਮੈਂ ਕਾਫੀ ਚਿਰ ਉੱਥੇ ਰਿਹਾ ਹੈਗਾ। ਤੇ ਪਰ ਫਿਰ ਵੀ ਇਹਨਾਂ ਨੂੰ ਇਹ ਪਰਮਿਸ਼ਨ ਦਿੱਤੀ ਗਈ ਸੀ ਵੀ ਘਰੋਂ ਆਪਣੀ ਰੋਟੀ ਮੰਗਾ ਸਕਦੇ ਆ, ਨਿੱਜੀ ਮਤਲਬ ਕਿ ਖਾਣਾ ਘਰੋਂ ਮੰਗਾ ਸਕਦੇ ਹੈਗੇ ਆ। ਉਸ ਦੇ ਬਾਬਤ ਇਹਨਾਂ ਨੇ ਇੱਕ ਐਪਲੀਕੇਸ਼ਨ ਲਾਈ ਸੀ ਕਿ ਮੇਰੀਆਂ ਡਾਇਬਟੀਜ਼ ਜਿਹੜੀ ਡਾਇਬੈਟਿਕ ਹੈਗੇ ਆ ਅਰਵਿੰਦ ਕੇਜਰੀਵਾਲ, ਤੇ ਮੇਰੀ ਜਿਹੜੀ ਡਾਇਬਟੀਜ਼ ਹੈਗੀਆਂ ਨੇ ਉਹ ਕੰਟਰੋਲ ਨਹੀਂ ਹੋ ਰਹੀਆਂ ਗੀਆਂ ਜੇਲ੍ਹ ਦੇ ਵਿੱਚ, ਵੀ ਇਹਦੇ ਖਾਣੇ ਕਰਕੇ ਕਹਿ ਲਓ ਜਾਂ ਕਿਵੇਂ ਹੈਗਾ। ਉਸ ਦੇ ਵਿਰੋਧ ਵਿੱਚ ਕੱਲ੍ਹ ਉਸ ਦੀ ਸੁਣਵਾਈ ਸੀਗੀ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਲਾਈ ਸੀ।
ਜੀ
ਉੱਥੇ ਫਿਰ ਆਪਣਾ ਪੱਖ ਦੱਸਦੇ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਇਹਨਾਂ ਦੀ ਕਿਸੇ ਵੀ ਰਾਹਤ ਨੂੰ ਅਪੋਜ਼ ਕੀਤਾ ਹੈਗਾ ਤੇ ਉਹਨਾਂ ਨੇ ਆਪਣੇ ਵੱਲੋਂ ਤੱਥ ਪੇਸ਼ ਕੀਤੇ ਆ ਵੀ ਜਿਹੜੀ ਇਹ ਡਾਇਟ ਖਾ ਰਹੇ ਹੈਗੇ ਆ ਉਹ ਸ਼ੂਗਰ, ਮਤਲਬ ਕਿ ਸ਼ੂਗਰ ਨਾਲ ਭਰੀ ਹੋਈ ਡਾਇਟ ਖਾ ਰਹੇ ਆ ਤੇ ਜਾਣ ਕੇ ਇਹ ਡਾਇਟ ਖਾ ਰਹੇ ਆ ਵੀ ਤਾਂ ਕਿ ਇਹਨਾਂ ਦੀ ਜਿਹੜੀ ਡਾਇਬਟਿਕ ਪ੍ਰੋਬਲਮ ਆ ਉਹ ਹੋਰ ਵਰਸ ਹੋ ਜੇ, ਤੇ ਫਿਰ ਉਹਨੂੰ ਇਹ ਆਧਾਰ ਬਣਾ ਕੇ ਆਪਣੀ ਬੇਲ ਦੀ ਐਪਲੀਕੇਸ਼ਨ ਲਾ ਸਕਣ ਕਿ ਮੇਰੀ ਡਾਇਬਟੀਜ਼ ਦਾ ਇਲਾਜ ਜਿਹੜਾ ਹੈਗਾ ਉਹ ਜੇਲ੍ਹ ਵਿੱਚ ਨਹੀਂ ਹੋ ਸਕਦਾ, ਇਸ ਲਈ ਮੈਨੂੰ ਰਿਲੀਫ ਦਿੱਤੀ ਜਾਵੇ ਤੇ ਮੈਂ ਆਪਣਾ ਇਲਾਜ ਆਪ ਕਰਵਾ ਸਕਾਂ। ਜਦ ਕਿ ਜੇਲ੍ਹ ਦੇ ਵਿੱਚ ਪੂਰੀ ਫੈਸਿਲਿਟੀ ਹੈਗੀ, ਹਸਪੀਟਲ ਵੀ ਹੈਗਾ, ਡਾਕਟਰ ਵੀ ਹੈਗਾ, ਤੇ ਜੇ ਲੋੜ ਪੈਂਦੀ ਹੈ ਤਾਂ ਉਹ ਬਾਹਰਲੇ ਸਪੈਸ਼ਲਾਈਜ਼ ਹਸਪੀਟਲ ਵਿੱਚ ਵੀ ਜੇਲ੍ਹ ਵਾਲੇ ਲੈ ਕੇ ਜਾਂਦੇ ਹੈਗੇ ਆ, ਮਤਲਬ ਕਿ ਉੱਥੋਂ ਦੇ ਕੈਦੀਆਂ ਨੂੰ।
ਜੀ
ਪਰ ਉਹਨਾਂ ਨੇ ਇਸ ਦੇ ਬੇਸਿਸ ਤੇ ਆਪਣੀ ਰਿਲੀਫ ਲੈਣੀ ਚਾਹੀਦੀ ਸੀ, ਜਿਹਦਾ ਕਿ ਉਹਨਾਂ ਨੇ ਕੈਟਾਗੋਰੀਕਲੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਵਿਰੋਧ ਕੀਤਾ ਹੈਗਾ ਤੇ ਉਹਨਾਂ ਨੇ ਤੱਥ ਵੀ ਪੇਸ਼ ਕੀਤੇ ਵੀ ਇਹ ਕਿੱਦਾਂ ਦੀ ਡਾਇਟ ਜੇਲ੍ਹ ਵਿੱਚ ਖਾ ਰਹੇ ਹੈਗੇ ਆ।
ਜੀ। ਪੰਜਾਬ ਦੀ ਗੱਲ ਕਰੀਏ ਜੀ ਤਾਂ ਇਲੈਕਸ਼ਨ ਦਾ ਮਾਹੌਲ ਲਗਭਗ ਗਰਮ ਹੋ ਗਿਆ। ਸਾਰੀਆਂ ਪਾਰਟੀਆਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ, ਕੁਝ ਕੁ ਰਹਿ ਗਏ। ਤੇ ਹੁਣ ਆਮ ਆਦਮੀ ਪਾਰਟੀ ਤੇ ਬੀਜੇਪੀ ਵਾਲਿਆਂ ਨੂੰ ਸਮੱਸਿਆ ਬਹੁਤ ਹੈ, ਖਾਸ ਕਰਕੇ ਮਾਲਵੇ ਦੇ ਵਿੱਚ। ਵੈਸੇ ਤਾਂ ਮਾਝੇ ਵਾਲੇ ਪਾਸੇ ਅੰਮ੍ਰਿਤਸਰ ਦੇ ਵਿੱਚ ਵੀ ਪੁੱਛਗਿੱਛ ਉਹਨਾਂ ਦੀ ਹੁੰਦੀ ਹੈ। ਹਾਲਾਤ ਇਹੋ ਜਿਹੇ ਬਣ ਗਏ ਕਿ ਕਈ ਥਾਈਂ ਬਿਨਾਂ ਦੱਸੇ ਆਉਣਾ ਪੈਂਦਾ, ਕਈ ਥਾਈਂ ਗੁਪਤ ਮੀਟਿੰਗਾਂ ਕਰਨੀਆਂ ਪੈਂਦੀਆਂ ਤੇ ਜਿੱਥੇ ਕਿਤੇ ਉਹ ਜਨਤਕ ਜਾਂਦੇ ਨੇ ਉੱਥੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ।
ਬੜਾ ਇੰਟਰਸਟਿੰਗ ਪੋਲੀਟੀਕਲ ਸੀਨ ਬਣਿਆ ਹੋਇਆ ਪੰਜਾਬ 'ਚ। ਅੱਜ ਜਿਹੜੀ ਨਵੀਂ ਡਿਵੈਲਪਮੈਂਟ ਹੋਣੀ ਹੈਗੀ ਹੈ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇੱਕ ਅਹਿਮ ਲੀਡਰ ਸੀਗੇ ਵਿਜੇ ਸੰਪਲਾ, ਉਹਨਾਂ ਬਾਰੇ ਨਿਊਜ਼ ਰਿਪੋਰਟਸ ਆ ਰਹੀਆਂ ਨੇ ਕਿ ਅੱਜ ਸਰ ਸੁਖਬੀਰ ਸਿੰਘ ਬਾਦਲ ਹੁਸ਼ਿਆਰਪੁਰ ਜਾ ਰਹੇ ਆ ਚੇਚੇ, ਜਿੱਥੇ ਕਿ ਉਹਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਕੇ ਹੁਸ਼ਿਆਰਪੁਰ ਦੀ ਜਿਹੜੀ ਲੋਕ ਸਭਾ ਦੀ ਸੀਟ ਹੈ, ਜਿਹੜੀ ਹਜੇ ਤੱਕ ਇਹਨਾਂ ਨੇ ਅਲਾਟ ਨਹੀਂ ਕੀਤੀ, ਕੈਂਡੀਡੇਟ ਆਪਣਾ ਅਨਾਉਂਸ ਨਹੀਂ ਕੀਤਾ ਅਕਾਲੀ ਦਲ ਨੇ, ਉੱਥੇ ਇਹਨਾਂ ਨੂੰ ਆਪਣੇ ਵੱਲੋਂ ਲੋਕ ਸਭਾ ਦਾ ਕੈਂਡੀਡੇਟ ਐਲਾਨਿਆ ਜਾਊਗਾ। ਵਿਜੇ ਸਾਂਪਲਾ ਬੜੇ ਨਾਮਵਰ ਤੇ ਕੱਦਾਵਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਰਹੇ, ਪਰ ਹੁਣ ਇਸ ਵੇਲੇ ਉਹਨਾਂ ਨੂੰ ਟਿਕਟ ਜਿਹੜੀ ਸੀਗੀ ਲੋਕ ਸਭਾ ਤੋਂ ਫੇਰ ਡਿਨਾਈ ਕੀਤੀ ਹੈਗੀ ਭਾਰਤੀ ਜਨਤਾ ਪਾਰਟੀ ਨੇ, ਜਿਹਦੇ ਕਰਕੇ ਉਹ ਕਾਫੀ ਰੋਸੇ ਵਿੱਚ ਸੀਗੇ। ਤੇ ਇਹਨਾਂ ਨੇ ਇਹ ਆਪਰਚੁਨਿਟੀ ਦੇਖ ਕੇ ਅਕਾਲੀ ਦਲ ਨੇ, ਕਿਉਂਕਿ ਜਿਸ ਤਰ੍ਹਾਂ ਅਕਾਲੀ ਦਲ ਨੂੰ ਖੋਰਾ ਲਾਇਆ ਜਾ ਰਿਹਾ ਭਾਰਤੀ ਜਨਤਾ ਪਾਰਟੀ ਵੱਲੋਂ ਅੰਦਰੂਨੀ ਤੌਰ ਤੇ, ਜਿਸ ਤਰ੍ਹਾਂ ਕਿ ਸਰਦਾਰ ਸਿਕੰਦਰ ਸਿੰਘ ਮਲੂਕੇ ਦੀ ਡਾਟਰ ਇਨ ਲਾਅ ਦਾ ਮਾਮਲਾ ਹੈਗਾ, ਉਸੇ ਨੂੰ ਇਹ ਕਾਊਂਟਰ ਕਰਨ ਦੇ ਲਈ ਆਪਣੇ ਵੱਲੋਂ ਇੱਕ ਅਫੈਂਸਿਵ ਮੂਵ ਜਿਹੜੀ ਹੈਗੀ ਆ ਉਹ ਅਕਾਲੀ ਦਲ ਵੱਲੋਂ ਚਲਾਈ ਜਾ ਰਹੀ ਹੈਗੀ। ਹੁਣ ਦੇਖਦੇ ਆ ਕਿ ਅੱਜ ਉਹ ਜੁਆਇਨ ਕਰਦੇ ਆ ਕਿ ਨਹੀਂ ਜੁਆਇਨ ਕਰਦੇ, ਪਰ ਇਹ ਨਿਊਜ਼ ਰਿਪੋਰਟਸ ਇਹ ਲਗਾਤਾਰ ਆ ਰਹੀਆਂ ਹੈਗੀਆਂ ਕਿ ਅੱਜ ਉਹਨਾਂ ਦੀ ਜੁਆਇਨਿੰਗ ਹੋਊਗੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ। ਤੇ ਦੂਸਰੇ ਜਿਹੜੇ ਹੈਗੇ ਕੈਂਡੀਡੇਟਸ ਦਾ ਮਾਮਲਾ, ਆਪ ਨੇ ਤਾਂ ਸਾਰੇ 13 ਦੇ 13 ਕੈਂਡੀਡੇਟਸ ਐਲਾਨ ਦਿੱਤੇ ਹੈਗੇ ਆ, ਭਾਰਤੀ ਜਨਤਾ ਪਾਰਟੀ ਨੇ 9 ਕੈਂਡੀਡੇਟਸ ਉਤਾਰੇ ਹੈਗੇ ਆ ਤੇ ਬਾਕੀ ਕਾਂਗਰਸ ਤੇ ਅਕਾਲੀ ਦਲ ਨੇ ਹਜੇ 7-7 ਕੈਂਡੀਡੇਟਸ ਆਪਣੇ ਐਲਾਨਣੇ ਹੈਗੇ ਆ।
ਜੀ
ਤੇ ਉਹਦੇ ਵਿੱਚ ਜਿਹੜੇ ਕੈਂਡੀਡੇਟਸ ਹੈਗੇ ਨੇ ਆਪ ਦੇ ਖਾਸ ਕਰਕੇ ਤੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟਸ ਖੜੇ ਨੇ ਇਲੈਕਸ਼ਨਾਂ ਦੇ ਵਿੱਚ, ਉਹਨਾਂ ਨੂੰ ਲਗਾਤਾਰ ਕਿਸਾਨੀ ਦਾ ਮਤਲਬ ਕਿ ਵਿਰੋਧ ਝੱਲਣਾ ਪੈ ਰਿਹਾ ਹੈਗਾ। ਜਿੱਥੇ ਵੀ ਕਿਤੇ ਉਹ ਰੈਲੀ ਕਰਨ ਜਾਂਦੇ ਆ ਜਾਂ ਬਾਹਰ ਨਿਕਲਦੇ ਨੇ, ਉੱਥੇ ਹੀ ਉਹਨਾਂ ਦਾ ਕਾਲੇ ਝੰਡਿਆਂ ਨਾਲ ਉਹਨਾਂ ਦੇ ਰਾਹ ਰੋਕੇ ਜਾਂਦੇ ਹੈਗੇ ਆ, ਉਹਨਾਂ ਨੂੰ ਰੈਲੀ ਕਰਨ ਤੋਂ ਰੋਕਿਆ ਜਾਂਦਾ। ਬਹੁਤ ਥਾਵਾਂ ਤੇ ਰੈਲੀਜ਼ ਜਿਹੜੀਆਂ ਹੈਗੀਆਂ ਰੱਦ ਵੀ ਕਰਨੀਆਂ ਪਈਆਂ ਨੇ, ਜਿਸ ਤਰ੍ਹਾਂ ਕਿ ਗੋਨਿਆਣਾ ਮੰਡੀ ਦੇ ਵਿੱਚ ਜਿਹੜੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਉਹਨਾਂ ਦੇ ਬੇਟੇ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀਗੀ, ਪਰ ਉਹਦਾ ਪਤਾ ਲੱਗਣ ਤੇ ਕਿਸਾਨ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ ਤੇ ਇਸ ਕਰਕੇ ਉਹਨਾਂ ਨੂੰ ਮੀਟਿੰਗ ਰੱਦ ਵੀ ਕਰਨੀ ਪਈ ਹੈਗੀ ਆ। ਇਸੇ ਤਰ੍ਹਾਂ ਦਾ ਹੀ ਹਾਲ ਹੰਸਰਾਜ ਹੰਸ ਦਾ ਫਰੀਦਕੋਟ ਕੰਸਟੀਚੁਐਂਸੀ ਵਿੱਚ ਆ। ਇਸੇ ਤਰ੍ਹਾਂ ਕਰਮਜੀਤ ਅਨਮੋਲ ਜਿਹੜਾ ਆਪ ਦਾ ਕੈਂਡੀਡੇਟ ਆ ਫਰੀਦਕੋਟ ਤੋਂ, ਉਹਨਾਂ ਨੂੰ ਵੀ ਇਸੇ ਤਰ੍ਹਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਚਾਹੇ ਬੀਬੀ ਪਰਨੀਤ ਕੌਰ ਹੈਗੇ ਪਟਿਆਲੇ ਤੋਂ ਤੇ ਚਾਹੇ ਇਹਨਾਂ ਦੇ ਹੋਰ ਕੈਂਡੀਡੇਟਸ ਹੈਗੇ ਨੇ। ਹਜੇ ਉਹਦੀ ਮਾਲਵਿੰਦਰ ਕੰਗ ਬਾਰੇ ਕੋਈ ਇਸ ਤਰ੍ਹਾਂ ਦੀ ਰਿਪੋਰਟ ਆਈ ਨਹੀਂ ਕਿ ਉਹਨਾਂ ਨੂੰ ਕਿਤੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੋਵੇ ਅਨੰਦਪੁਰ ਸਾਹਿਬ ਦੀ ਸੀਟ ਤੋਂ। ਸੋ ਇਸ ਕਰਕੇ ਬਹੁਤ ਥਾਵਾਂ ਤੇ ਜਿਵੇਂ ਅੰਮ੍ਰਿਤਸਰ ਦੇ ਕੁਲਦੀਪ ਸਿੰਘ ਧਾਲੀਵਾਲ ਹੈਗੇ ਆ ਆਪ ਦੇ ਕੈਂਡੀਡੇਟ, ਉਹਨਾਂ ਨੂੰ ਉੱਥੇ ਤਰਨਜੀਤ ਸਿੰਘ ਸੰਧੂ ਹੈਗੇ ਆ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਬੜੇ ਔਕਵਰਡ ਕੁਐਸਚਨਸ ਜਿਹੜੇ ਹੈਗੇ ਆ ਜਦੋਂ ਕਰਾਊਡ ਵਿੱਚ ਉਹਨਾਂ ਨੂੰ ਪੁੱਛੇ ਜਾਂਦੇ ਆ ਤਾਂ ਉਹ ਅਵੋਇਡ ਕਰਦੇ ਹੈਗੇ ਉਹਦਾ ਆਨਸਰ ਦੇਣ ਤੋਂ, ਤੇ ਬਹੁਤ ਕੋਸ਼ਿਸ਼ ਕਰਦੇ ਆ ਕਿ ਕੈਮਰੇ ਵਾਲੇ ਜਿਹੜੇ ਹੈਗੇ ਉਹਨਾਂ ਦੀ ਕੋਈ ਕਲਿੱਪ ਦੀ ਰਿਕਾਰਡਿੰਗ ਨਾ ਬਣਾਉਣ ਜਿਹੜੀ ਕਿ ਉਹਨਾਂ ਦੀ ਇੰਟਰੈਕਸ਼ਨ ਹੁੰਦੀ ਆ ਪਬਲਿਕ ਨਾਲ, ਜਦੋਂ ਪਬਲਿਕ ਉਹਨਾਂ ਨੂੰ ਔਕਵਰਡ ਕੁਐਸਚਨ ਪੁੱਛਦੀ ਹੈਗੀ ਆ। ਇਸੇ ਤਰ੍ਹਾਂ ਜਿਵੇਂ ਗੁਰਮੀਤ ਸਿੰਘ ਖੁੱਡੀਆਂ ਨਾਲ ਵੀ ਇਸੇ ਤਰ੍ਹਾਂ ਦਾ ਹੀ ਵਿਵਹਾਰ ਹੋ ਰਿਹਾ ਹੈਗਾ। ਉਹ ਆਪਣੇ ਵੱਲੋਂ ਕੋਸ਼ਿਸ਼ ਤਾਂ ਬਹੁਤ ਕਰ ਰਹੇ ਹੈਗੇ ਆ, ਪਰ ਲੋਕਾਂ ਦਾ ਜਿਹੜਾ ਵਿਰੋਧ ਆ, ਰੋਸਾ ਹੈਗਾ ਖਾਸ ਕਰਕੇ ਕਿਸਾਨੀ ਦਾ, ਉਹ ਘੱਟ ਨਹੀਂ ਰਿਹਾ। ਪਰ ਇਹਦੇ 'ਚ ਇੱਕ ਦੇਖਣ ਵਾਲੀ ਗੱਲ ਆ ਕਿ ਕਿਤੇ ਵੀ ਕੋਈ ਸਿੱਖ ਜਥੇਬੰਦੀਆਂ ਵੱਲੋਂ ਸਿੱਖ ਬੰਦੀ ਸਿੱਖਾਂ ਦਾ ਇਸ਼ੂ ਕਿਤੇ ਵੀ ਉਠਾਇਆ ਨਹੀਂ ਜਾ ਰਿਹਾ, ਨਾ ਕਿਸੇ ਕੈਂਡੀਡੇਟ ਤੋਂ ਉਸ ਬਾਰੇ ਪੁੱਛਿਆ ਜਾ ਰਿਹਾ, ਨਾ ਕਿਤੇ ਕੁਐਸਚਨਸ ਹੋਏ ਨੇ। ਸਰ ਕੁਲਦੀਪ ਸਿੰਘ ਧਾਲੀਵਾਲ ਨੂੰ ਜ਼ਰੂਰ ਡਿਬਰੂਗੜ੍ਹ ਜੇਲ੍ਹ ਦੇ ਕੈਦੀਆਂ ਬਾਰੇ ਕੁਐਸਚਨਸ ਹੋਏ ਨੇ ਕਿ ਉਹਨਾਂ ਨੂੰ ਪੰਜਾਬ ਕਿਉਂ ਨਹੀਂ ਲਿਆਂਦਾ ਜਾ ਰਿਹਾ, ਪਰ ਹੋਰ ਜਿਹੜੇ ਦੂਸਰੇ ਬੰਦੀ ਸਿੱਖਾਂ ਦਾ ਐਡਾ ਵੱਡਾ ਇਸ਼ੂ ਹੈਗਾ, ਉਹਨੂੰ ਕਿਤੇ ਵੀ ਇਸ ਇਲੈਕਸ਼ਨ ਵਿੱਚ ਕਿਤੇ ਵੀ ਮੁੱਦਾ ਹੈ ਨਹੀਂਗਾ।
ਜੀ ਗਿੱਲ ਸਾਹਿਬ, ਮੁੱਦਿਆਂ ਦੀ ਜਦੋਂ ਤੁਸੀਂ ਗੱਲ ਛੇੜੀ ਆ ਤਾਂ ਕਿਸਾਨੀ ਬੜਾ ਅਹਿਮ ਮੁੱਦਾ ਹੈ, ਪਰ ਭਾਜਪਾ ਦੇ ਮੈਨੀਫੈਸਟੋ 'ਚ ਇਹਦਾ ਵੀ ਜ਼ਿਕਰ ਨਹੀਂ ਹੈ ਜੀ ਕਹਿੰਦੇ।
ਹਾਂ, ਜਿਹੜਾ ਇਹਨਾਂ ਦਾ ਆਇਆ ਹੈਗਾ ਉਹ ਪੱਤਰ ਮੋਦੀ ਦੀ ਗਰੰਟੀ ਜਿਹਦਾ ਹੈਗਾ ਮਤਲਬ ਕਿ ਮੇਨ ਟਾਈਟਲ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ MSP ਬਾਰੇ ਜਾਂ ਹੋਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ ਕਿਸਾਨਾਂ ਦੀਆਂ, ਕਰਜ਼ਾ ਮਾਫੀ ਵਾਲੀਆਂ ਮੇਨ ਡਿਮਾਂਡਸ ਹੈਗੀਆਂ ਨੇ, ਉਸ ਬਾਰੇ ਕੋਈ ਵੀ ਜ਼ਿਕਰ ਨਹੀਂ ਹੈਗਾ। ਜਿਸ ਤਰ੍ਹਾਂ ਕਿ ਕਾਂਗਰਸ ਦੇ ਮੈਨੀਫੈਸਟੋ ਵਿੱਚ ਇਹ ਪ੍ਰਮੁੱਖਤਾ ਨਾਲ ਜ਼ਿਕਰ ਆ, MSP ਬਾਰੇ ਵੀ ਜ਼ਿਕਰ ਹੈਗਾ ਵੀ ਅਸੀਂ MSP ਦੇਵਾਂਗੇ, ਤੇ ਨਾਲੇ ਕਰਜ਼ਾ ਮਾਫੀ ਬਾਰੇ ਵੀ ਜ਼ਿਕਰ ਹੈ ਵੀ ਅਸੀਂ ਆਪਣੇ ਵੱਲੋਂ ਇੱਕ ਵਾਰ ਸਾਰਾ ਕਰਜ਼ਾ ਰਾਈਟ ਆਫ ਕਰਾਂਗੇ ਕਿਸਾਨੀ ਦਾ। ਸੋ ਇਸ ਕਰਕੇ ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ ਆ, ਉਹਨਾਂ ਵੱਲੋਂ ਇਹ ਇਸ਼ੂ ਨੂੰ ਸਾਈਡਲਾਈਨ ਕੀਤਾ ਗਿਆ ਹੈਗਾ।
ਜੀ ਬਿਲਕੁਲ, ਇਹੀ ਕਈ ਮਸਲੇ ਜਿਹੜੇ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਗੰਭੀਰ ਬਣਨਗੇ ਤੇ ਗੰਭੀਰ ਮਸਲਾ ਜਿਹੜਾ ਸਕੂਲ ਆਫ ਐਮੀਨੈਂਸ ਦਾ ਸਾਹਮਣੇ ਆ ਰਿਹਾ ਜੀ ਦਿੱਲੀ ਤੋਂ।
ਇਹ ਸਕੂਲ ਆਫ ਐਮੀਨੈਂਸ ਦਾ ਪੰਜਾਬ ਦਾ ਮੁੱਦਾ ਸਾਹਮਣੇ ਆ ਰਿਹਾ ਹੈਗਾ, ਕਿਉਂਕਿ ਇਹਦੇ 'ਚ ਜਿਹੜੇ ਜਿਸ ਤਰ੍ਹਾਂ ਇਹਨਾਂ ਨੇ ਐਲਾਨਿਆ ਸੀਗਾ ਪਿਛਲੇ ਸਾਲ ਜਨਵਰੀ ਦੇ ਵਿੱਚ ਕਿ ਅਸੀਂ 117 ਜਿਹੜੇ ਸਕੂਲ ਹੈਗੇ ਆ, ਸਪੈਸ਼ਲਾਈਜ਼ ਸਕੂਲ ਬਣਾਉਣੇ ਸੀ ਸਕੂਲ ਆਫ ਐਮੀਨੈਂਸ ਦੇ ਨਾਂ ਥੱਲੇ, 117 ਸਕੂਲ ਬਣਾਉਣੇ ਸੀ 23 ਡਿਸਟ੍ਰਿਕਟਸ ਦੇ ਵਿੱਚ। ਇਹ ਜਿਹੜਾ ਹੈਗਾ ਇਹ ਬੇਸਡ ਹੈਗਾ on Delhi model of school of specialised excellence ਦੇ ਜਿਹੜੇ ਸਕੂਲ ਦਿੱਲੀ ਵਿੱਚ ਬਣਾਏ ਨੇ। ਇਹਨਾਂ ਬੱਚਿਆਂ ਨੂੰ ਜਿਹੜੇ ਸਕੂਲਾਂ ਵਿੱਚ ਪੜ੍ਹਾਇਆ ਜਾਊਗਾ, ਉਹ 9ਵੀਂ ਤੋਂ ਲੈ ਕੇ 12ਵੀਂ ਤੱਕ ਦਾ ਪ੍ਰੋਗਰਾਮ ਹੈਗਾ ਪੜ੍ਹਾਉਣ ਦਾ, ਕਿ ਜਿਹੜੇ ਹੋਣਹਾਰ ਬੱਚੇ ਨੇ ਉਹਨਾਂ ਨੂੰ ਇੱਕ ਟੈਸਟ ਰਾਹੀਂ, ਐਡਮਿਸ਼ਨ ਟੈਸਟ ਰਾਹੀਂ ਚੁਣ ਕੇ ਇਹ ਸਕੂਲ ਵਿੱਚ ਦਾਖਲਾ ਦਿੱਤਾ ਜਾਵੇ 8ਵੀਂ ਤੋਂ ਬਾਅਦ। ਪਰ ਜਿਹੜਾ ਹੁਣ ਦੇਖਣ ਨੂੰ ਆ ਰਿਹਾ ਕਿ ਬਹੁਤ ਥਾਵਾਂ ਤੇ ਨਾ ਤਾਂ ਇੱਥੇ ਸਟਾਫ ਹੈਗਾ, ਇਹਦੇ ਵਿੱਚ ਤਕਰੀਬਨ 140 ਪੋਸਟ ਹਜੇ ਤੱਕ ਵੇਕੈਂਟ ਪਈਆਂ ਨੇ। ਇਸੇ ਤਰ੍ਹਾਂ ਜਿਹੜੇ ਨਾਰਮਲ ਸਕੂਲ ਹੈਗੇ ਆ, ਉਹਦੇ ਵਿੱਚ 700 ਪੋਸਟ ਜਿਹੜੀਆਂ ਪ੍ਰਿੰਸੀਪਲਸ ਦੀਆਂ ਉਹ ਖਾਲੀ ਪਈਆਂ ਨੇ।
ਜੀ।
ਤੇ ਬਾਕੀ ਜਿਹੜੇ ਹੈਗੇ ਆ ਇਹਦੇ ਵਿੱਚ ਇਹਦੇ ਪੋਜੀਸ਼ਨ ਮਾਸਟਰ ਕੈਡਰ ਦੀਆਂ ਪੋਜੀਸ਼ਨਸ ਮਿਸਿੰਗ ਨੇ, ਲੈਕਚਰਾਰਸ ਮਿਸਿੰਗ ਨੇ, DPE missing ਨੇ, ਤੇ ਦੂਸਰੇ ਜਿਹੜੇ ਵੋਕੇਸ਼ਨਲ ਟ੍ਰੇਨਿੰਗ ਵਾਲੇ ਹੈਗੇ ਨੇ ਟੀਚਰਸ, ਉਹਨਾਂ ਦੀਆਂ ਪੋਸਟ ਵੀ ਵੇਕੈਂਟ ਪਈਆਂ ਨੇ। ਤੇ ਬਹੁਤ ਥਾਵਾਂ ਤੇ ਸੁਖਨੈਬ ਜਿਹੜੇ ਸਕੂਲ ਆਫ ਐਮੀਨੈਂਸ ਹੈਗੇ ਆ, ਉਹ ਉਸੇ ਸਕੂਲਾਂ ਵਿੱਚ ਚੱਲ ਰਹੇ ਹੈਗੇ। ਇੱਥੋਂ ਤੱਕ ਕਿ ਇੱਕ ਸੈਕਸ਼ਨ ਜਿਹੜਾ ਉਹਨਾਂ ਦਾ ਕੋਈ ਸੈਕਸ਼ਨ ਵੀ ਵੱਖਰਾ ਨਹੀਂ ਰੱਖਿਆ ਗਿਆ ਇੱਕੋ ਕਲਾਸ ਵਿੱਚ ਥੋੜੇ ਬੱਚੇ ਜਿਹੜੇ, ਇੱਕ ਤਾਂ ਦਾਖਲਾ ਬਹੁਤ ਘੱਟ ਬੱਚਿਆਂ ਨੇ ਲਿਆ ਸਕੂਲ ਆਫ ਐਮੀਨੈਂਸ ਦੇ ਵਿੱਚ, ਉਹ ਇੱਕੋ ਕਲਾਸ ਵਿੱਚ ਦੂਸਰੇ ਜਿਹੜੇ ਸਕੂਲ ਦੇ ਬੱਚੇ ਹੁੰਦੇ ਹੈਗੇ ਆ ਤੇ ਉਸੇ ਨਾਲ ਹੀ ਇਹਨਾਂ ਦੇ ਸਕੂਲ ਆਫ ਐਮੀਨੈਂਸ ਦੇ ਬੱਚੇ ਬੈਠੇ ਹੁੰਦੇ। ਫਰਕ ਸਿਰਫ ਇੰਨਾ ਹੁੰਦਾ ਕਿ ਉਹਨਾਂ ਦੀ ਜਿਹੜੀ ਡਰੈਸ ਯੂਨੀਫਾਰਮ ਹੈਗੀ ਆ, ਉਹ ਥੋੜੀ ਡਿਫਰੈਂਟ ਹੈਗੀ ਆ ਉਹਨਾਂ ਨਾਲੋਂ, ਤੇ ਦੂਸਰੇ ਬੱਚਿਆਂ ਦੀ ਆਮ ਯੂਨੀਫਾਰਮ ਹੈਗੀ। ਉਹਦੇ ਨਾਲ ਇੱਕ ਆਪਸ 'ਚ ਭੇਦ ਭਾਵ ਦਾ ਵੀ ਬੱਚਿਆਂ ਵਿੱਚ ਇਹ ਮਹਿਸੂਸ ਕੀਤਾ ਜਾ ਰਿਹਾ ਹੈਗਾ ਵੀ ਇਹਨਾਂ ਨੂੰ ਸਾਡੇ ਨਾਲੋਂ ਸਪੈਸ਼ਲ ਕਿਉਂ ਟ੍ਰੇਨ, ਮਤਲਬ ਕਿ ਟਰੀਟ ਕੀਤਾ ਜਾ ਰਿਹਾ ਹੈਗਾ। ਸੋ ਕੁੱਲ ਮਿਲਾ ਕੇ ਜਿਹੜੀ ਇਹਨਾਂ ਦੀ ਸਕੂਲ ਆਫ ਐਮੀਨੈਂਸ ਦੀ ਹੈਗੀ ਆ ਜਿਹੜੀ ਸਕੀਮ ਹੈਗੀ ਆ, ਉਹ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ 16 ਮੈਡੀਕਲ ਕਾਲਜਸ ਬਣਾਵਾਂਗੇ ਪੰਜਾਬ 'ਚ, ਜਿੱਥੇ ਕਿ ਕੋਈ ਇੱਕ ਇੱਕ ਥਾਂ ਤੇ ਇੱਟ ਵੀ ਨਹੀਂ ਲੱਗੇਗੀ, ਇਹ ਉਸੇ ਤਰ੍ਹਾਂ ਹੀ ਸਕੂਲ ਆਫ ਐਮੀਨੈਂਸ ਦਾ ਜਿਹੜਾ ਇਹਨਾਂ ਦਾ ਮਾਡਲ ਹੈਗਾ, ਉਹ ਹਜੇ ਤੱਕ ਆਪਣੀਆਂ ਲੀਹਾਂ ਤੇ ਨਾ ਆਪਣੇ ਪੈਰਾਂ ਤੇ ਖੜਾ ਹੀ ਨਹੀਂ ਹੋ ਰਿਹਾ ਹੈਗਾ।
ਜੀ ਗਿੱਲ ਸਾਹਿਬ, ਜਦੋਂ ਇਲੈਕਸ਼ਨ ਆ ਤਾਂ ਇਲੈਕਸ਼ਨ ਦੇ ਵਿੱਚ ਬੜਾ ਕੁਛ ਹੈ ਜਿਹੜਾ ਉਹ ਇਧਰੋਂ ਉਧਰੋਂ ਹੁੰਦਾ, ਤੇ ਹੁਣ ਅੰਕੜੇ ਬੜੇ ਸਾਹਮਣੇ ਆ ਰਹੇ ਕਿ ਇਲੈਕਸ਼ਨ ਕਮਿਸ਼ਨ ਸਰਗਰਮ ਹੋਇਆ ਤੇ ਬੜਾ ਕੁਛ ਇਹਨਾਂ ਦਿਨਾਂ ਦੇ ਵਿੱਚ ਫੜਿਆ ਜਾ ਰਿਹਾ, ਨਗਦੀ ਵਗੈਰਾ। ਇਹ ਤਾਂ ਕਹਿੰਦੇ ਪਿਛਲੇ 75 ਸਾਲਾਂ 'ਚ ਨਹੀਂ ਇਹੋ ਜਿਹਾ ਇੰਨੇ ਪੈਸੇ ਇਕੱਠੇ ਫੜੇ ਗਏ ਸੀ।
ਹੁਣ ਤੱਕ ਨਾ ਵੈਸੇ ਜੇ ਭਾਰਤ ਲੈਵਲ ਤੇ ਦੇਖੀਏ ਤਾਂ 4,500 ਕਰੋੜ ਤੋਂ ਉੱਤੇ ਸਰਮਾਇਆ ਫੜਿਆ ਗਿਆ ਹੈਗਾ ਜਿਹੜਾ ਜ਼ਬਤ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ। ਪਰ ਜੇ ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਬਾਕੀ ਸੂਬਿਆਂ ਦੇ ਮੁਕਾਬਲੇ 'ਚ ਇਹ ਪੰਜਵੀਂ ਪੋਜੀਸ਼ਨ ਤੇ ਆਉਂਦਾ, ਜਿੰਨਾ ਪੈਸਾ ਪੰਜਾਬ ਵਿੱਚ ਇੱਥੇ ਡਰੱਗਸ ਫੜੀਆਂ ਗਈਆਂ ਨੇ, ਨਗਦੀ ਫੜੀ ਗਈ ਹੈਗੀ ਆ ਤੇ ਹੋਰ ਜਿਹੜੇ ਇੰਟੌਕਸੀਕੈਂਟਸ ਵਗੈਰਾ ਜਿਹੜੀਆਂ ਫੜੇ ਗਏ ਨੇ, ਤੇ ਉਹਨਾਂ ਦੀ ਕੁੱਲ ਜਿਹੜੀ ਕੀਮਤ ਬਣਦੀ ਹੈਗੀ ਉਹ 243.95 ਕਰੋੜ ਬਣਦੀ ਹੈਗੀ ਆ, ਜਿਹੜੀ ਕਿ ਨਗਦੀ ਹੈਗੀ ਆ, ਤੇ ਬਾਕੀ ਜਿਹੜਾ ਸਮਾਨ ਰਲਾ ਕੇ 311 ਕਰੋੜ ਰੁਪਏ ਦੀ ਰਕਮ ਬਣਦੀ ਹੈ। ਜਿੱਥੋਂ ਇਹ ਤੁਸੀਂ ਲਾ ਲਓ 16 ਮਾਰਚ ਤੋਂ ਲੈ ਕੇ ਜਦੋਂ ਕੋਡ ਆਫ ਕੰਡਕਟ ਲੱਗਿਆ ਹੈਗਾ ਤੇ ਅੱਜ ਆਪਣੇ 19 ਤਰੀਕ ਹੈਗੀ ਆ, ਇਸ ਦੇ ਦੌਰਾਨ ਇੰਨਾ ਸਰਮਾਇਆ ਫੜਿਆ ਗਿਆ ਹੈਗਾ, ਇੰਨੀਆਂ ਡਰੱਗਸ ਫੜੀਆਂ ਗਈਆਂ ਨੇ ਅੱਡ ਅੱਡ ਏਜੰਸੀਜ਼ ਵੱਲੋਂ under the directions of Election Commission। ਤੇ ਮਤਲਬ ਇਸ ਚੀਜ਼ ਦਾ ਸ਼ੋਅ ਕਰ ਰਿਹਾ ਹੈ ਕਿ ਹਜੇ ਤਾਂ ਪੂਰੀ ਤਰ੍ਹਾਂ ਮੈਦਾਨ ਇਲੈਕਸ਼ਨਸ ਦਾ ਪੰਜਾਬ ਵਿੱਚ ਭਖਿਆ ਵੀ ਹੈ ਨਹੀਂਗਾ ਤੇ ਨਾ ਕੋਈ ਲੋਕਾਂ ਵਿੱਚ ਕੋਈ ਕਿਸੇ ਤਰ੍ਹਾਂ ਦਾ ਚਾਅ ਦਿਖਾਈ ਦੇ ਰਿਹਾ। ਅੱਜ ਵੈਸੇ ਭਾਰਤ ਲੈਵਲ ਤੇ ਪਹਿਲਾ ਜਿਹੜਾ ਫੇਜ਼ ਹੈਗਾ ਇਲੈਕਸ਼ਨਰੀਇੰਗ ਦਾ, 102 ਸੀਟਾਂ ਲਈ ਸ਼ੁਰੂ ਹੋਣਾ ਹੈਗਾ ਤੇ ਅੱਜ ਉੱਥੇ ਵੋਟਾਂ ਪੈਣੀਆਂ ਨੇ। ਉਹ ਪਹਿਲਾ ਫੇਜ਼ ਹੈਗਾ, ਮੋਸਟਲੀ ਵੈਸਟ ਬੰਗਾਲ ਹੈਗਾ ਤੇ ਹੋਰ ਐ ਡਿਫਰੈਂਟ ਸਟੇਟਸ ਹੈਗੀਆਂ ਨੇ।
ਜੀ ਗਿੱਲ ਸਾਹਿਬ, ਦਿੱਲੀ ਦੇ ਉਪ ਰਾਜਪਾਲ ਨੇ ਇੱਕ ਚਿੱਠੀ ਲਿਖੀ ਹੈ ਜੀ ਪਾਣੀ ਦੇ ਮਾਮਲੇ ਨੂੰ। ਇਹ ਚਿੱਠੀ ਵੀ ਅਰਵਿੰਦ ਕੇਜਰੀਵਾਲ ਦੇ ਨਾਂ ਖੁੱਲੀ ਲਿਖੀ ਹੈ ਜੀ।
ਜਿਹੜੇ ਲੈਫਟੀਨੈਂਟ ਗਵਰਨਰ ਹੈ ਨਾ ਦਿੱਲੀ ਦੇ, ਜਿਹੜੇ ਐਡਮਿਨਿਸਟ੍ਰੇਟਰ ਨੇ ਦਿੱਲੀ ਗਵਰਨਮੈਂਟ ਦੇ, ਉਹਨਾਂ ਨੇ, ਵੀ.ਕੇ. ਸਕਸੈਨਾ, ਉਹਨਾਂ ਨੇ ਇੱਕ ਓਪਨ ਲੈਟਰ ਲਿਖੀ ਹੈ ਟੂ ਦਿੱਲੀ ਚੀਫ ਮਿਨਿਸਟਰ ਤੇ ਉਹਨਾਂ ਨੇ ਇਹ ਕਿਹਾ ਹੈਗਾ, ਕਿਉਂਕਿ ਤੁਹਾਡੇ ਨਾਲ ਹੁਣ ਪ੍ਰੈਜ਼ੈਂਟ ਸਰਕਮਸਟੈਂਸਸ ਕਰਕੇ ਸਿੱਧਾ ਸੰਵਾਦ ਤਾਂ ਹੋ ਨਹੀਂ ਸਕਦਾ, ਇਸ ਲਈ ਮੈਂ ਆਪਣੇ ਵੱਲੋਂ ਜੋ ਮੇਰੇ ਇਸ ਟਾਈਮ ਤੇ ਕੰਸਰਨਸ ਨੇ, ਉਹ ਆਪਣੀ ਚਿੱਠੀ ਰਾਹੀਂ ਮੈਂ ਜ਼ਾਹਰ ਕਰਨਾ ਚਾਹੁੰਦਾ। ਤੇ ਉਹਨਾਂ ਨੇ ਚਿੱਠੀ ਵਿੱਚ ਬੜੇ ਇੰਟਰਸਟਿੰਗ ਪੁਆਇੰਟਸ ਉਠਾਏ ਨੇ। ਪਹਿਲੇ ਤਾਂ ਉਹਨਾਂ ਨੇ ਉਹਦੇ ਮੰਤਰੀਆਂ ਨੂੰ ਕਿਹਾ ਵੀ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਤਾਂ ਕੰਮ ਕਰ ਰਹੇ ਆ, ਨਾ ਸਾਨੂੰ ਸਹਿਯੋਗ ਦੇ ਰਹੇ ਹੈਗੇ, ਮੇਰੇ ਸੈਕਟਰੀਜ਼ ਵਗੈਰਾ ਨੂੰ, ਤੇ ਨਾਲੇ ਜਿਹੜਾ ਰੌਲਾ ਪਾਇਆ ਜਾ ਰਿਹਾ ਪਾਣੀ ਦੀ ਸਪਲਾਈ ਦਾ, ਉਹ ਸਾਰਾ ਫੇਕ ਨੈਰੇਟਿਵ ਹੈਗਾ, ਕਿਉਂਕਿ ਜਿਹੜਾ ਪਾਣੀ ਦੀ ਜਲ ਸਪਲਾਈ ਦੇ ਮਾਮਲੇ ਕਰਕੇ ਸ਼ਾਹਦਰਾ ਵਿੱਚ ਇੱਕ ਲੇਡੀ ਦੀ ਝਗੜੇ ਦੇ ਵਿੱਚ ਮੌਤ ਵੀ ਹੋ ਚੁੱਕੀ ਹੈਗੀ ਆ, ਜਿਹੜਾ ਸ਼ਾਹਦਰੇ ਦਾ ਇਲਾਕਾ ਹੈਗਾ ਦਿੱਲੀ ਦਾ। ਤੇ ਬਹੁਤ ਥਾਵਾਂ ਤੇ ਜਿਹੜੀ ਮੁਕੱਰਰ ਕੀਤਾ ਹੋਇਆ ਕਿ ਹਰ ਬੰਦੇ ਨੂੰ 50 ਲੀਟਰ ਪਾਣੀ ਮਿਲਣਾ ਹੈਗਾ ਦਿਨ ਦਾ, ਪਰ ਇਹ ਉੱਥੇ ਆਹ ਪਾਣੀ ਵੀ ਪੂਰਾ ਨਹੀਂ ਹੋ ਰਿਹਾ ਹੈਗਾ, ਨਾ ਪਾਣੀ ਪਹੁੰਚਾਇਆ ਜਾ ਰਿਹਾ, ਜਦ ਕਿ ਕਈ ਥਾਵਾਂ ਤੇ ਤਾਂ ਅੱਧੇ ਘੰਟੇ ਤੋਂ ਵੀ ਘੱਟ ਪਾਣੀ ਦੀ ਸਪਲਾਈ ਆ ਰਹੀ ਹੈ। ਖਾਸ ਕਰਕੇ ਜਿਹੜੀਆਂ ਅਨਰੈਕੋਗਨਾਈਜ਼ਡ ਕਾਲੋਨੀਜ਼ ਹੈਗੀਆਂ ਤੇ ਜਿਹੜੀਆਂ ਬਾਹਰ-ਬਾਹਰ ਬਸਤੀਆਂ ਬਣੀਆਂ ਹੋਈਆਂ ਨੇ, ਉੱਥੇ ਪਾਣੀ ਦੀ ਜਿਹੜੀ ਸਥਿਤੀ ਹੈਗੀ ਆ, ਉਸ ਬਾਰੇ ਐਲਜੀ ਸਕਸੈਨਾ ਨੇ ਬਹੁਤ ਸੀਰੀਅਸ ਕੰਸਰਨਸ ਉਠਾਏ ਨੇ ਤੇ ਉਹਨਾਂ ਨੇ ਇਹਨਾਂ ਦੀ ਗਵਰਨੈਂਸ ਮਾਡਲ ਨੂੰ ਵੀ ਅੰਡਰ ਕੁਐਸਚਨ ਲਿਆਂਦਾ ਹੈਗਾ।
ਜੀ ਜੀ। ਅਗਲਾ ਇੱਕ ਸਵਾਲ ਹੈ ਜੀ ਮੇਰੇ ਸਾਹਮਣੇ, ਉਹ ਹੈ ਸਾਰਿਆਂ ਦੇ ਸਾਹਮਣੇ ਹੀ ਅਸਲ ਦੇ ਵਿੱਚ ਆਬਾਦੀ, ਜਿਹੜੀ ਆਬਾਦੀ ਗਿੱਲ ਸਾਹਿਬ ਵੱਧ ਰਹੀ ਹੈ। ਹੁਣ ਭਾਰਤ ਦੁਨੀਆ ਦੇ ਵਿੱਚ ਸ਼ਾਇਦ ਪਹਿਲੇ ਨੰਬਰ ਤੇ ਹੀ ਆ ਗਿਆ, ਤੇ ਇਸ ਦੇ ਉੱਤੇ ਹੁਣ ਜਿਹੜੀਆਂ ਇੱਕ ਨਵੀਆਂ ਰਿਪੋਰਟਸ ਆ ਰਹੀਆਂ ਕਿ ਅੰਕੜੇ ਆ ਜਿਹੜੇ ਉਹ ਗਾਂਹ 70-77 ਸਾਲਾਂ 'ਚ ਡਬਲ ਹੋ ਜਾਣਗੇ।
ਜਿਹੜਾ ਯੂਨਾਈਟਿਡ ਨੇਸ਼ਨਸ ਆਬਾਦੀ ਫੰਡ ਹੈਗਾ ਨਾ, ਉਹਨਾਂ ਨੇ ਇੱਕ ਨਵੀਂ ਰਿਪੋਰਟ ਲਿਆਂਦੀ ਹੈਗੀ ਦੁਨੀਆ ਸਾਹਮਣੇ ਤੇ ਉਹਨਾਂ ਨੇ ਅੱਡ ਅੱਡ ਦੇਸ਼ਾਂ ਦੀ ਜਿਹੜੀ ਹੁਣ ਪ੍ਰੈਜ਼ੈਂਟ ਆਬਾਦੀ ਹੈਗੀ ਆ, ਉਹਦੇ ਅੰਕੜੇ ਜ਼ਾਹਰ ਕੀਤੇ ਨੇ। ਤੇ ਉਹਦੇ ਵਿੱਚ ਜਿਹੜਾ ਆਇਆ ਹੈਗਾ ਕਿ ਭਾਰਤ ਦੇ ਅੰਦਰ ਇਸ ਟਾਈਮ ਤੇ ਜਿਹੜੀ ਪ੍ਰੈਜ਼ੈਂਟ ਆਬਾਦੀ ਹੈਗੀ ਆ, ਉਹ ਤਕਰੀਬਨ 144.17 ਕਰੋੜ ਹੈਗੀ ਆ, ਤੇ ਜਿਹੜੀ ਆਉਣ ਵਾਲੇ 77 ਸਾਲਾਂ ਵਿੱਚ ਇਹ ਦੁੱਗਣੀ ਹੋਣ ਦਾ ਅਨੁਮਾਨ ਹੈਗਾ ਉਸ ਰਿਪੋਰਟ ਵਿੱਚ। ਤੇ ਅੱਗੇ ਇਸ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਸਾਰਿਆਂ ਨਾਲੋਂ ਜ਼ਿਆਦਾ ਵਾਧਾ ਹੋਇਆ 0, ਮਤਲਬ ਕਿ 0 ਤੋਂ 14 ਸਾਲ ਦੀ ਉਮਰ ਦੇ ਵਿੱਚ, ਉੱਥੋਂ ਦੀ ਜਿਹੜੀ ਗਿਣਤੀ ਹੈਗੀ ਉਹ ਤਕਰੀਬਨ 27% ਵਧੀ ਹੈਗੀ ਆ, ਜਿਹੜੀ ਨੰਬਰ ਵਧਿਆ ਹੈਗਾ। ਤੇ ਜੇ ਆਪਾਂ 68 ਸਾਲ ਤੋਂ ਉੱਤੇ ਦਾ ਨੰਬਰ ਲਾ ਲਈਏ ਤਾਂ ਉੱਥੇ ਸਿਰਫ 7% ਪਾਪੂਲੇਸ਼ਨ ਦਾ ਹਿੱਸਾ ਹੈਗਾ, ਤੇ ਜਿਹੜਾ 24 ਤੋਂ 65 ਸਾਲ ਦੇ ਉਮਰ ਦਾ ਹਿੱਸਾ ਹੈਗਾ, ਉਹਦੇ ਵਿੱਚ ਜਿਹੜੀ ਆਬਾਦੀ ਦਾ ਨੰਬਰ ਹੈਗਾ 68%। ਤੇ ਇਸੇ ਤਰ੍ਹਾਂ ਜੇ ਆਪਾਂ ਲਾ ਲਈਏ ਵੀ 19 ਤੋਂ 24 ਸਾਲ ਵਾਲਾ, ਉਹ ਹੈਗਾ 27% ਹੀ ਬਣਦਾ ਹੈਗਾ ਨੰਬਰ।
ਜੀ
ਪਰ ਉਹਨਾਂ ਦਾ ਜਿਹੜਾ ਮੇਨ ਕੰਸਰਨ ਹੈਗਾ ਕਿ ਕੀ ਭਾਰਤ ਇੰਨੀ ਓਵਰ ਪਾਪੂਲੇਸ਼ਨ ਦੇ ਨਾਲ ਕੀ ਆਪਣੇ ਆਪ ਨੂੰ ਸਸਟੇਨ ਕਰ ਸਕੂਗਾ ਤੇ ਇੰਨੇ ਹੰਗਰੀ ਮਾਊਥਸ ਜਿਹੜੇ ਹੈਗੇ ਆ ਉਹਨਾਂ ਨੂੰ ਫੀਡ ਕਿਵੇਂ ਕਰਨਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ 'ਚ ਪਾਣੀ ਦਾ ਵੀ ਕ੍ਰਾਈਸਿਸ ਆ ਰਿਹਾ ਹੈਗਾ ਤੇ ਫੂਡ ਕ੍ਰਾਈਸਿਸ ਵੀ ਆ ਰਿਹਾ ਹੈਗਾ।
ਜੀ
ਫੂਡ ਕ੍ਰਾਈਸਿਸ ਤਾਂ ਹੁਣ ਵੀ ਦੁਨੀਆ ਨੂੰ ਘੇਰੀ ਖੜਾ ਹੈਗਾ, ਇਸੇ ਤਰ੍ਹਾਂ ਪਾਣੀ ਦਾ ਕ੍ਰਾਈਸਿਸ ਜਿਹੜਾ ਹੈਗਾ।
ਜੀ ਜੀ। ਇਸ ਵਾਰ ਦਿੱਲੀ ਤੋਂ ਅੱਗੇ ਦੁਬਈ ਚੱਲੀਏ ਤਾਂ ਦੁਬਈ ਦੀ ਚਰਚਾ ਜਿਹੜੀ ਉਹ ਹੋਰ ਤਰੀਕੇ ਨਾਲ ਹੋ ਰਹੀ ਹੈ ਜੀ ਕਿ ਦੁਬਈ ਦੇ ਵਿੱਚ ਵੀ ਹੜ੍ਹ ਆ ਗਏ। ਇਹ ਕਲਾਈਮੇਟ ਚੇਂਜ ਹੈ ਜਾਂ ਆਰਟੀਫੀਸ਼ੀਅਲ ਰੇਨ ਹੈ ਜੀ?
ਨਹੀਂ, ਇਹ ਕਲਾਈਮੈਟਿਕ ਚੇਂਜ ਕਰਕੇ ਵੀ ਹੋ ਰਿਹਾ ਹੈ ਤੇ ਕੁਛ ਉਹਨਾਂ ਨੇ ਉੱਥੇ ਆਰਟੀਫਿਸ਼ੀਅਲ ਰੇਨ ਨੂੰ ਕਰਨ ਦੀ ਵੀ ਟਰਾਈ ਕੀਤੀ ਸੀ, ਕਿਉਂਕਿ ਦੁਬਈ ਬੜਾ ਸੋਕੇ ਵਾਲਾ ਇਲਾਕਾ ਹੈਗਾ, ਡੈਜ਼ਰਟ ਹੈਗਾ ਦੁਬਈ। ਪਰ ਉੱਥੇ ਹੁਣ ਪਿਛਲੇ ਦਿਨਾਂ 'ਚ, ਇਸ ਹਫਤੇ ਦੇ ਸ਼ੁਰੂ ਵਿੱਚ ਉੱਥੇ ਜਿਹੜੀ ਸੋਮਵਾਰ ਕੇ ਐਤਵਾਰ ਨੂੰ ਇੰਨੀ ਜ਼ਿਆਦਾ ਬਾਰਿਸ਼ ਹੋਈ ਹੈਗੀ ਆ ਕਿ ਸਾਰਾ ਦੁਬਈ ਜਿਹੜਾ ਹੈਗਾ ਪਾਣੀ ਥੱਲੇ ਡੁੱਬ ਗਿਆ। ਤੇ ਅੱਜ ਤੱਕ ਜਿੰਨੋਂ ਦਾ ਉਹਨਾਂ ਕੋਲੇ ਰਿਕਾਰਡਡ ਹਿਸਟਰੀ ਹੈਗੀ 1944 ਤੋਂ ਬਾਅਦ ਦੀ, ਇੰਨਾ ਮੀਂਹ ਕਦੀ ਪਿਆ ਨਹੀਂ ਹੈਗਾ ਗਾ। ਤੇ ਜਿੰਨੀਆਂ ਉਹਨਾਂ ਦੀਆਂ ਸੜਕਾਂ ਨੇ ਉਹ ਸਾਰੀਆਂ ਸਮੁੰਦਰ ਦਾ ਰੂਪ ਧਾਰ ਗਈਆਂ ਸੀਗੀਆਂ। ਈਵਨ ਕਿ ਜਿਹੜੀ ਉਹਨਾਂ ਦੀ ਇੰਨੀ ਬੀਜ਼ੀ ਇੰਟਰਨੈਸ਼ਨਲ ਏਅਰਪੋਰਟ ਆ ਦੁਬਈ ਦੀ, ਉਹਦੇ 'ਚ ਵੀ ਬਹੁਤ ਪਾਣੀ ਖੜ੍ਹ ਗਿਆ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਆਪਣੀਆਂ ਫਲਾਈਟਸ ਰੋਕਣੀਆਂ ਵੀ ਪਈਆਂ ਕੁਛ ਚਿਰ ਲਈ ਤੇ ਕੁਛ ਫਲਾਈਟਸ ਦੇ ਵਿੱਚ ਡਿਲੇ ਹੋਇਆ, ਬਹੁਤ ਕੈਂਸਲ ਹੋਈਆਂ ਨੇ ਫਲਾਈਟਸ ਵਗੈਰਾ। ਪਰ ਹੁਣ ਮਤਲਬ ਕਿ ਉਹ ਇਸ ਚੀਜ਼ ਦੇ ਨਾਲ ਇਹ ਐਂ ਹੀ ਮੀਂਹ ਬਹਿਰੀਨ ਵਿੱਚ ਵੀ ਪਿਆ ਹੈਗਾ, ਕਤਰ ਵਿੱਚ ਵੀ ਪਿਆ ਹੈਗਾ ਤੇ ਸਾਊਦੀ ਅਰੇਬੀਆ ਵਿੱਚ ਵੀ ਕਾਫੀ ਬਾਰਿਸ਼ ਹੋਈ ਹੈਗੀ, ਜਿਹੜੀ ਕਿ ਬੜੀ ਅਨਪ੍ਰੈਸੀਡੈਂਟਡ ਹੈਗੀ ਆ। ਦੁਬਈ ਵਿੱਚ ਇਹਨਾਂ ਨੇ ਸਿਰਫ ਟਰਾਈ ਕੀਤੀ ਸੀ ਥੋੜ੍ਹੇ ਲੈਵਲ ਤੇ ਕਿ ਇੱਥੇ ਆਰਟੀਫਿਸ਼ੀਅਲ ਰੇਨ ਕਰਾਈ ਜਾਵੇ, ਉਹਦੇ ਨਾਲ ਟ੍ਰਿਗਰ ਹੋ ਗਿਆ ਕਲਾਈਮੈਟਿਕ ਜਿਹੜਾ ਸਰਕਮਸਟੈਂਸ ਸੀਗੇ ਤੇ ਉਹਦੇ ਨਾਲ ਫਿਰ ਇੰਨੀ ਜ਼ਿਆਦਾ ਬਾਰਿਸ਼ ਹੋਈ ਹੈ ਜਿਹੜੀ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਰੈਕੋਰਡ ਹੈਗਾ ਕਿ ਇੰਨਾ ਮੀਂਹ ਡੈਜ਼ਰਟ ਵਿੱਚ ਪਿਆ ਹੋਵੇ।
ਜੀ ਗਿੱਲ ਸਾਹਿਬ, ਬਹੁਤ ਮਿਹਰਬਾਨੀ, ਤੁਸੀਂ ਸ਼ਾਮਲ ਰਹੇ ਤੇ ਅਗਲੇ ਹਫ਼ਤੇ ਫਿਰ ਮਿਲਦੇ ਹਾਂ ਜੀ।
Thank you so much, Sukhnaib.
ਸਤਿ ਸ਼੍ਰੀ ਅਕਾਲ ਜੀ। Ranjit Singh Kuki Gill ਹੋਰਾਂ ਦੇ ਨਾਲ ਦੋਸਤੋ ਤੁਸੀਂ ਗੱਲਬਾਤ ਨੂੰ ਸੁਣ ਰਹੇ ਸੀ। ਸਾਡਾ ਪ੍ਰੋਗਰਾਮ ਜੇ ਵਧੀਆ ਲੱਗਦਾ, ਜੇ ਤੁਸੀਂ ਇਸ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸਹਿਯੋਗ ਕਰਨਾ ਚਾਹੁੰਦੇ ਹੋ ਜਾਂ ਆਪਣਾ ਕੋਈ ਕਾਰੋਬਾਰ ਆ ਸਾਡੇ ਜ਼ਰੀਏ ਪ੍ਰਮੋਟ ਕਰਨਾ ਚਾਹੁੰਦੇ ਹੋ, ਕਿਉਂਕਿ ਸਾਡੇ ਕੋਲ ਜੈਨੂਅਨ ਕੇਸ ਹੁੰਦੇ ਆ, ਫੇਕ ਕੁਛ ਨਹੀਂ ਹੁੰਦਾ, ਤਾਂ ਫਿਰ ਸਾਡੇ ਨਾਲ ਜੁੜ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਵੀ ਵਾਰ-ਵਾਰ ਆਉਂਦੇ ਰਹਿੰਦੇ ਆ। ਇੱਕ ਵਾਰ ਫੇਰ ਮੇਰਾ WhatsApp number ਹੈ ਜਿਹੜਾ ਇਹ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਹਿਯੋਗ ਕਰ ਵੀ ਸਕਦੇ ਹੋ, ਸਹਿਯੋਗ ਲੈ ਵੀ ਸਕਦੇ ਹੋ। ਅਸੀਂ ਫੇਰ ਮਿਲਦੇ ਹਾਂ। ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।